ਕੀ ਚਾਹੇ ਕਿਸੇ ਨੂੰ ਕਿਸੇ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ ਕਿਸੇ ਧਰਮ ਨਾਲ ਸੰਬੰਧਿਤ ਹੋਵੇ ਜਿਹੜਾ ਵੀ ਕੋਈ ਪੰਜਾਬੀ ਆ ਉਹ ਇਸ ਵੇਲੇ ਹਰ ਆਪਣੀ ਆਪਣੀ ਜਗ੍ਹਾ ਚਿੰਤਿਤ ਆ ਇਹਨੂੰ ਕਿਸੇ ਵੀ ਮੈਂ ਸਮਝਦਾ ਇਸ ਵੇਲੇ ਜਿਹੜੀਆਂ ਇਹ ਸਰਮੌਰ ਸਾਡੇ ਸਥਾਨ ਨੇ ਇਹ ਸਾਰੇ ਗੁਰੂ ਨਾਨਕ ਨਾਮ ਲੇਵਾ ਲੋਕਾਂ ਦੇ ਲਈ ਇਹ ਬਹੁਤ ਪਵਿੱਤਰ ਸਥਾਨ ਨੇ ਤੇ ਪ੍ਰਮਾਤਮਾ ਆ ਖੜੇ ਆਪਾ ਗੁਰੂ ਮਹਾਰਾਜ ਮੂਰੇ ਇਹ ਸਾਰੀਆਂ ਚੀਜ਼ਾਂ ਜਲਦੀ ਤੋਂ ਜਲਦੀ ਠੀਕ ਹੋਣ ਅੱਗੇ ਵੀ ਵਿਵਾਦ ਸਾਡੇ ਸੰਸਥਾਵਾਂ ਚ ਸਾਡੇ ਹੁੰਦੇ ਰਹੇ ਆ ਪਰ ਇਸ ਵਾਰ ਜਿਆਦਾ ਥੋੜੇ ਜੇ ਲੰਬਾ ਪੈ ਗਿਆ ਟਾਈਮ ਪਰ ਇਹੀ ਮੈਂ ਇੱਕ ਸਿੱਖ ਹੋਣ ਨਾਤੇ ਇੱਕ ਪੰਜਾਬੀ ਹੋਣ ਨਾਤੇ ਇਹੀ ਆ ਵੀ ਇਹ ਸਾਰੇ ਜਿਹੜੇ ਵਿਵਾਦ ਨੇ ਇੱਕ ਪਰਮਾਤਮਾ ਕਰੇ ਸਭ ਨੂੰ ਸਮੱਤ ਬਖਸ਼ੇ ਤੇ ਚੰਗੇ ਹੋ ਕੇ ਨੇੜੇ ਹੋ ਕੇ ਜਿਹੜੇ ਲੋਕ ਨੇ ਗੱਲ ਨੂੰ ਨੇੜੇ ਲਾਉਣ ਗੱਲ ਨੂੰ ਵਧਾਉਣ ਨਾ ਕਿਉਂਕਿ ਬੜਾ ਨੁਕਸਾਨ ਆਪਣਾ ਹੋ ਰਿਹਾ ਬਹੁਤ ਕਨਵਰਜਨ ਆ ਦੜੀ ਬਹੁਤ ਧਰਮਾਂ ਦੇ ਵਿੱਚ ਪੰਜਾਬੀਆਂ ਦੀ ਹੁੰਦੀ ਜਾ ਰਹੀ ਹੈ ਤੇ ਜੇ ਇਸੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਆਪਣੇ ਧਰਮ ਨੂੰ ਨਾ ਸੰਭਿਆ ਤਾਂ ਜਿਹੜੀ ਰੇਸ਼ਿਓ ਕਨਵਰਜਨ ਦੀ ਉਹ ਕਿਤੇ ਹੋਰ ਅੱਗੇ ਨਾ ਵਧੇ ਇਹ ਵੱਡੀ ਇੱਕ ਬਹੁਤ ਵੱਡੀ ਜਿਹੜੀ ਸਾਡੇ ਉੱਤੇ ਬਾਕੀ ਚੀਜ਼ਾਂ ਤਾਂ ਹੈ ਹੀ ਹੈ ਪਰ ਸਭ ਤੋਂ ਵੱਡੀ ਮੇਰੀ ਗੱਲ ਹੋ ਰਹੀ ਸੀ ਮinority minister ਨਾਲ ਤੇ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਇਸ ਵੇਲੇ ਸਿੱਖਾਂ ਲਈ ਪੰਜਾਬੀਆਂ ਲਈ ਜਿਹੜੀ ਉਹ ਖਤਰੀ ਦੀ ਘੰਟੀ ਹੈ ਪਰ ਉਹ ਜੋ ਅਕਾਲੀ ਦਲ ਦਾ ਰੋਲ ਕੀ ਸਮਝਦੇ ਹੋ ਇਹ ਸਾਰੇ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਲੇਕਿਨ ਉਸ ਤੋਂ ਬਾਅਦ ਇੱਕੋ ਤਾਂ ਮੈਂ ਨੇ ਵੱਡੇ ਫੈਸਲੇ ਲੈ ਲਿੱਤੇ ਜਾਣੇ ਕਿਉਂਕਿ ਪ੍ਰਧਾਨ ਜੋ ਨੇ ਉਹਨਾਂ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਸੀ ਕਿ ਲੇਕਿਨ ਜਥੇਦਾਰਾਂ ਨੂੰ ਇਹਦਾ ਲਾਹ ਦੇਣਾ ਕਿੰਨੀ ਕਮਾੜੀ ਗੱਲ ਹੈ ਮੈਂ ਤਾਂ ਇੰਨਾ ਹੀ ਕਹੂੰਗਾ ਕਿਉਂਕਿ ਧਰਮ ਦੇ ਵਿੱਚ ਧਰਮ ਦੇ ਸਥਾਨ ਬਹੁਤ ਉੱਚੇ ਆ ਮੈਂ ਤਾਂ ਸਿਰਫ ਗੁਰੂ ਤੋਂ ਉੱਤੇ ਕੋਈ ਨਹੀਂ ਸਾਰੇ ਇਕੱਠੇ ਹੋ ਕੇ ਇਹ ਗੁਰੂ ਮਹਾਰਾਜ ਦੇ ਅਸ਼ੀਰਵਾਦ ਨਾਲ ਇਕੱਠੇ ਹੋ ਜਾਣ ਸਭ ਆਪਣੀਆਂ ਗੱਲਾਂ ਛੱਡ ਕੇ ਉਹ ਬਾਅਦ ਸਾਰਾ ਕੁਝ ਕੀਤਾ ਜਾਂਦਾ ਹੁੰਦਾ ਸਾਰੇ ਇੱਕ ਵਾਰ ਸਿਰ ਜੋੜ ਕੇ ਇਕੱਠੇ ਬਹਿਣਾ ਤਾਂ ਚਾਹੀਦਾ ਆਪਾਂ ਕਿਹੜਾ ਕੋਈ ਦੁਸ਼ਮਣ ਦੇਸ਼ ਆ ਵੀ ਇੱਕ ਦੂਜੇ ਨਾਲ ਇਸ ਤਰੀਕੇ ਨਾਲ ਗੱਲ ਹੋਈ ਆ ਕੁਝ ਬੰਦਿਆਂ ਨੂੰ ਜਿਹੜੇ ਬਹੁਤ ਵੱਡੇ ਵਿਦਵਾਨ ਨੇ ਉਹਨਾਂ ਨੂੰ ਨਾ ਸਿਰਫ ਸਲਾਮਾ ਦੇਣ ਲਈ ਨਾ ਟੈਲੀਵਿਜ਼ਨਾਂ ਤੇ ਜਾਂ ਅਖਬਾਰਾਂ ਤੇ ਨਹੀਂ ਜਾਂ ਸੋਸ਼ਲ ਮੀਡੀਆ ਤੇ ਨਹੀਂ ਉਹਨਾਂ ਨੂੰ ਇਕੱਠੇ ਕਰਨ ਦਾ ਭੁੱਲ ਜੋ ਨਿੱਜੀ ਗੁੱਸੇ ਕੀ ਨੇ ਕੀ ਕਿਸੇ ਦੇ ਨਾਲ ਤੁਹਾਡੀ ਨਫ਼ਰਤ ਆ ਪਰ ਜਿਨ੍ਹਾਂ ਨੂੰ ਪੰਜਾਬ ਪੰਜਾਬੀ ਜਿਨ੍ਹਾਂ ਨੂੰ ਵਿਦਵਾਨ ਸਮਝਦੇ ਆ ਲੋਕ ਵਾਕਈ ਸਾਡੇ ਸੰਤਮਾਪੁਰਸ਼ ਨੇ ਜਿਨ੍ਹਾਂ ਦਾ ਹੋਰ ਕਦ ਕਦ ਸਾਨੂੰ ਲੋੜ ਜਿਹੜੀ ਮੈਂ ਇਹ ਨਹੀਂ ਸਮਝਦਾ ਲੋਕ ਉਹਨਾਂ ਨੂੰ ਸਮਰਪਿਤ ਆ ਤੇ ਫਿਰ ਉਹਨਾਂ ਦੀ ਸਮਾਜ ਚ ਲੋੜ ਅੱਜ ਉਹਨਾਂ ਨੂੰ ਉੱਠਣਾ ਚਾਹੀਦਾ ਉਹਨਾਂ ਨੂੰ ਉੱਠ ਕੇ ਇਹ ਗੱਲ ਨੂੰ ਨੇੜੇ ਲਾਉਣਾ ਚਾਹੀਦਾ ਇਸ ਗੱਲ ਨੂੰ ਨਿਵੇੜਨਾ ਚਾਹੀਦਾ ਸਾਡੇ ਕੋਈ ਕਮੀ ਨਹੀਂਗੀ ਸੰਤ ਮਹਾਪੁਰਸ਼ਾਂ ਦੀ ਤੇ ਸੰਤ ਮਹਾਪੁਰਸ਼ ਇਸ ਗੱਲ ਦੇ ਵਿੱਚ ਜ਼ਰੂਰ ਪਹਿਣ ਇਹ ਨਹੀਂ ਵੀ ਸੋਚਣ ਵੀ ਜੇ ਸਾਡੇ ਤੇ ਕੋਈ ਛਿੱਟਾ ਪੈ ਜਾਏਗਾ ਅਸੀਂ ਕੀ ਲੈਣਾ ਪਰ ਉਹ ਸਥਿਤੀ ਨਹੀਂਗੀ ਮੈਂ ਤੁਹਾਨੂੰ ਬਾਰ ਬਾਰ ਜਿਹੜੀ ਮੇਰੀ ਮੇਰੀ ਕੋਈ ਬਾਦਲ ਸਾਹਮਣਾ ਜਾਂ ਦੂਜਾ ਗਰੁੱਪ ਜਾਂ ਤੀਜਾ ਗਰੁੱਪ ਮੇਰੀ ਗੱਲ ਇਹ ਨਹੀਂਗੀ ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਰਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ ਉਹ ਚਿੰਤਾਜਨਕ ਗੱਲ ਆ ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ ਅਕਾਲੀ ਦਲ ਦੇ ਪ੍ਰਧਾਨ ਨੂੰ ਬਚਾਉਣ ਦੇ ਲਈ ਤੱਤਾ ਦੇ ਦੱਦੇ ਦਾ ਇੱਕ ਕੁਰਸੀ ਮੈਂ ਇਸ ਤੋਂ ਬਾਅਦ ਮੈਂ ਤੱਤਾ ਦੇ ਦੱਦੇ ਦਾ ਇੱਕ ਕੁਰਸੀ ਕੀਤੀ ਜਾਦੀ ਕਿਵੇਂ ਦਿਖਦੇ ਸਾਰੇ ਮੈਨੂੰ ਮੈਂ ਇਸ ਤੋਂ ਬਾਅਦ ਕੁਝ ਨਹੀਂ ਕਹਿ ਸਕਦਾ ਮੈਂ ਤੁਹਾਨੂੰ ਬਾਰ ਬਾਰ ਇਹ ਗੱਲ ਕਹੀ ਆ ਵੀ ਜੇ ਮੈਂ ਵੀ ਕੋਈ ਫਿਰ ਫਿਰ ਗੱਲ ਕੀ ਹੋਈ ਗੱਲ ਨੂੰ ਇਸ ਵੇਲੇ ਨੇੜੇ ਜੋੜਨ ਦੀ ਲੋੜ ਆ ਕਿਸੇ ਦੇ ਉਲਟ ਕਿਸ ਦੇ ਹੱਕ 'ਚ ਬੋਲਣ ਦੀ ਢੜੇਬੰਦੀ ਤੋਂ ਉਲਟ ਸਭ ਨੂੰ ਨੇੜੇ ਲਾਉਣ ਦੀ ਗੱਲ ਕੋਸ਼ਿਸ਼ ਕਰਨੀ ਚਾਹੀਦੀ ਆ ਤੇ ਮੇਰੇ ਤੋਂ ਬਹੁਤ ਸਿਆਣੇ ਆ ਮੈਂ ਮੈਂ ਕੋਈ ਇਹ ਗੱਲਾਂ ਦੇ ਵਿੱਚ ਕੋਈ ਬਹੁਤ ਸਿਆਣਾ ਨਹੀਂਗਾ ਪਰ ਬਹੁਤ ਆਪਣੇ ਕਮੀ ਆ ਪਰਿਵਾਰਾਂ ਦੇ ਵਿੱਚ ਵੱਡੇ ਹੀ ਨਿਵੇੜਦੇ ਹੁੰਦੇ ਆ ਜਦੋਂ ਕੋਈ ਫਰਕ ਪੈ ਜੇ ਆਪਸ ਵਿੱਚ ਪਰਿਵਾਰਾਂ 'ਚ ਜੇ ਹੁਣ ਇਹ ਪਰਿਵਾਰ 'ਚ ਫਰਕ ਪਿਆ ਤੇ ਆਖਿਰ ਇਕੱਠੇ ਵੀ ਕਰਨਾ ਕਿ ਨਹੀਂ ਕਰਨਾ ਕਿਸੇ ਨੇ ਕਿਰਪਾਨਾਂ ਕੱਢ ਲੀਆਂ ਹੁਣ ਬਥੇਰੀਆਂ ਕਿਰਪਾਨਾਂ ਨੂੰ ਹੁਣ ਅੰਦਰ ਪਾਓ ਪਰ ਮੈਡੀਟਿਏ ਉਹ ਲੋਕ ਸੁਖਬੀਰ ਸਿੰਘ ਬਾਦਲ ਬਸ ਇਸ ਗੱਲ ਤੇ ਹੋਰ ਆ ਤੁਸੀਂ ਭਗਵੰਤ ਮਾਨ ਸਰਕਾਰ ਬਾਰੇ ਹੋਰ ਬਾਰੇ ਗੱਲਾਂ ਕਰੋ ਇਹ ਤਾਂ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ ਆ ਜਿਹੜਾ ਹਾਈਵੇ ਬਣ ਰਿਹਾ ਸੀਗਾ ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ ਦੇਖੋ ਜੀ ਇਹ ਮੈਂ ਗਲਤ ਅੱਜ ਇੱਕ ਹੋਰ ਕਰਨ ਲੱਗਿਆ ਇਹਨੂੰ ਗੱਲ ਨੂੰ ਛੱਡੋ ਇਹ ਤਾਂ ਜੋ ਹੈ ਹੀ ਹੈ ਆਉਣ ਵਾਲੇ ਦਿਨਾਂ 'ਚ ਮੈਂ ਇੱਕ ਥੋੜੇ ਰਾਹੀਂ ਸਾਰੇ ਜਥੇਬੰਦੀਆਂ ਨੂੰ ਕਿਸਾਨ ਸਾਰੇ ਪੋਲੀਟਿਕਲ ਪਾਰਟੀਆਂ ਨੂੰ ਅਸੀਂ ਕੁਝ ਮਹੀਨਿਆਂ ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਉਹ ਚਾਹੇ ਮਾਲਵੇ ਚ ਹੋਏ ਚਾਹੇ ਦੁਆਬੇ ਚ ਹੋਏ ਚਾਹੇ ਮਾਝੇ ਚ ਹੋਏ ਜਿਹੜੇ ਵੀ ਪਿਛਲੇ ਦਿਨਾਂ ਚ ਸਾਡੇ ਲਾਈਨਾਂ ਐ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ ਸਾਡੇ ਚੰਡੀਗੜ੍ਹ ਨੂੰ ਜੋੜਨ ਲਈ ਆਪਸ ਵਿੱਚ ਮਾਲਵਾ ਨੂੰ ਜੋੜਨ ਲਈ ਇੱਧਰ ਤਲਵਾਲਾ ਜਿਹੜਾ ਇਹ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ ਇਹ ਬੜਾ ਕੁਝ ਚੱਲ ਰਿਹਾ ਇਸੇ ਤਰੀਕੇ ਨਾਲ ਫਰੋਜ਼ਪੁਰ ਪਟਟੀ ਏਰੀਆ ਸਾਰਾ ਰਾਜਪੁਰਾ ਮਹਾਲੀ ਲਾਈਨਾਂ ਮੇਰਾ ਇਸ ਕਲ ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ ਇਹਦੇ ਵਿੱਚ ਘੱਟੋ-ਘੱਟ 5-7000 ਕਰੋੜ ਰੁਪਈਆ ਉਹ ਸਾਡੇ ਪੰਜਾਬ ਚ ਆਊਗਾ 5-7000 ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ ਨਵੇਂ ਟ੍ਰੇਨਾਂ ਚੱਲਣਗੀਆਂ ਤੇ ਇਹ ਲੋਡ ਆ ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ ਜਦੋਂ ਇਹ ਪ੍ਰੋਜੈਕਟ ਆਉਣਗੇ ਕਿਉਂਕਿ ਅੱਜ ਤੱਕ ਰੀਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ ਮੈਂ ਸਾਰੇ ਹੀ ਪੰਜਾਬੀ